ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋਗੇ ਤੇ ਜਿਸ ਨੇ ਵੀ ਹੁਣ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਦਿਵੋ। ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਹੋਏ ਕਹਾਣੀ ਨੂੰ। ਕਦੇ-ਕਦੇ ਕਿਸਮਤ ਮਨੁੱਖ ਦੇ ਨਾਲ ਕੁਝ ਅਜਿਹਾ ਖੇਡ ਖੇਡਦੀ ਹੈ ਕਿ ਉਹਨਾਂ ਦੇ ਸੁਪਨੇ ਕਦੇ ਪੂਰੇ ਨਹੀਂ ਹੁੰਦੇ। ਇਹ ਕਹਾਣੀ ਹੈ ਇੱਕ ਕੁੜੀ ਮਨਪ੍ਰੀਤ ਦੀ, ਜੋ ਪਿੰਡ ਦੀ ਇੱਕ ਗਰੀਬ ਪਰਿਵਾਰ ਵਿੱਚ ਜੰਮੀ ਸੀ। ਉਸਦੇ ਪਿਤਾ ਲਖਵਿੰਦਰ ਸਿੰਘ ਕਿਸਾਨੀ ਕਰਦੇ ਸਨ, ਪਰ ਜ਼ਮੀਨ ਸਿਰਫ ਦੋ ਏਕੜ ਸੀ। ਮਾਂ ਬਿਮਾਰ ਰਹਿੰਦੀ ਸੀ। ਛਾਤੀ ਦੀ ਬਿਮਾਰੀ ਕਾਰਨ ਹਮੇਸ਼ਾ ਖੰਘਦੀ ਖੰਘਦੀ ਕਈ ਵਾਰ ਉਹ ਬੇਹੋਸ਼ ਹੋ ਜਾਂਦੀ ਸੀ। ਉਸ ਦੀ ਬਿਮਾਰੀ ਕਾਫੀ ਜ਼ਿਆਦਾ ਗੰਭੀਰ ਸੀ। ਮਨਪ੍ਰੀਤ ਛੋਟੀ ਸੀ, ਪਰ ਘਰ ਦਿਆਂ ਹਾਲਾਤਾਂ ਨੇ ਉਸ ਨੂੰ ਬਚਪਨ ਤੋਂ ਹੀ ਸਮਝ ਆ ਗਿਆ ਸੀ ਕਿ ਜਦੋਂ ਹੋਰ ਬੱਚੇ ਖੇਡਦੇ, ਉਹ ਪਾਣੀ ਭਰਨ ਲਈ ਜਾਂਦੀ। ਬਰਤਨ ਸਾਫ਼ ਕਰਨ ਤੇ ਮਾਂ ਦੇ ਪਾਸ ਬੈਠਣ ਵਿੱਚ ਹੀ ਉਸਦਾ ਸਾਰਾ ਸਮਾਂ ਨਿਕਲ ਜਾਂਦਾ। ਉਸਦੀ ਇੱਕ ਵੱਡੀ ਭੈਣ ਸੀ ਰਾਜਪ੍ਰੀਤ, ਜਿਸ ਦਾ ਵਿਆਹ ਹੋ ਚੁੱਕਾ ਸੀ, ਪਰ ਵਿਆਹ ਤੋਂ ਬਾਅਦ ਰਾਜਪ੍ਰੀਤ ਆਪਣੇ ਪੇਕੇ ਘਰ ਬਹੁਤ ਘੱਟ ਆਉਂਦੀ ਸੀ, ਕਿਉਂਕਿ ਉਹਦੇ ਸਹੁਰੇ ਵਾਲੇ ਖੁਸ਼ ਨਹੀਂ ਹੁੰਦੇ ਸਨ ਕਿ ਉਹ ਉੱਥੇ ਆਵੇ। ਦਿਨ ਮਨਪ੍ਰੀਤ ਦੀ ਮਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ। ਰਾਤ ਵੇਲੇ ਜਦੋਂ ਹਵਾ ਤੇਜ਼ ਚੱਲੀ, ਘਰ ਦੇ ਅੰਦਰ ਖੰਘ ਦੀਆਂ ਆਵਾਜ਼ਾਂ ਗੂੰਜ ਰਹੀਆਂ ਸੀ। ਮਨਪ੍ਰੀਤ ਨੇ ਆਪਣੇ ਛੋਟੇ ਹੱਥਾਂ ਨਾਲ ਮਾਂ ਦਾ ਮੱਥਾ ਦਬਾਇਆ, ਹੌਲੀ-ਹੌਲੀ ਕਿਹਾ, "ਮਾਂ, ਤੂੰ ਠੀਕ ਹੋ ਜਾਵੇਂਗੀ ਨਾ? ਮੈਂ ਰੱਬ ਨੂੰ ਮੱਥਾ ਟੇਕਿਆ ਹੈ ਤੇਰੇ ਲਈ।" ਪਰ ਕਿਸਮਤ ਕਿੱਥੇ ਕਿਸੇ ਦੀ ਸੁਣਦੀ ਹੈ। ਸਵੇਰੇ ਜਦੋਂ ਸੂਰਜ ਚੜ੍ਹਦਾ ਹੈ ਤਾਂ ਉਸਦੀ ਮਾਂ ਦੇ ਸਾਹਾਂ ਦੀ ਡੋਰ ਟੁੱਟ ਜਾਂਦੀ ਹੈ। ਘਰ ਵਿੱਚ ਰੋਣੇ ਧੋਣੇ ਪੈ ਜਾਂਦੇ ਹਨ। ਮਨਪ੍ਰੀਤ ਦੇ ਬਚਪਨ ਦੀ ਛਾਂ ਇੱਕ ਪਲ ਵਿੱਚ ਹੀ ਖੋਹ ਲਈ ਜਾਂਦੀ ਹੈ। ਮਨਪ੍ਰੀਤ ਦੀ ਮਾਂ ਦੇ ਜਾਣ ਤੋਂ ਬਾਅਦ ਘਰ ਦੀਆਂ ਕੰਧਾਂ ਸੁੰਨੀਆਂ ਹੋ ਜਾਂਦੀਆਂ ਨੇ। ਹਰ ਰਾਤ ਉਸ ਨੂੰ ਮਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਰਹਿੰਦੀਆਂ ਨੇ, ਸੁਪਨਿਆਂ ਵਿੱਚ ਤੇ ਕਦੇ ਉੱਠਦਿਆਂ ਬਹਿੰਦਿਆਂ। ਖੰਘ ਦੀ ਉਹ ਹੌਲੀ-ਹੌਲੀ ਗੂੰਜ, ਜਿਹੜੀ ਹੁਣ ਹਮੇਸ਼ਾ ਦੇ ਲਈ ਖਤਮ ਹੋ ਚੁੱਕੀ ਸੀ, ਪਰ ਉਸਦੇ ਕੰਨਾਂ ਵਿੱਚ ਉਹ ਆਵਾਜ਼ ਅਜੇ ਵੀ ਗੂੰਜਦੀ ਰਹਿੰਦੀ ਸੀ। ਉਸਦੀ ਉਮਰ ਕਰੀਬਨ ਬਾਰਾਂ ਸਾਲ ਦੀ ਸੀ, ਪਰ ਜ਼ਿੰਮੇਵਾਰੀਆਂ ਦਾ ਬੋਝ ਉਸਦੇ ਛੋਟੇ ਮੋਢਿਆਂ ਉੱਤੇ ਪੈ ਗਿਆ ਸੀ। ਘਰ ਦੀ ਸਾਰੀ ਜ਼ਿੰਮੇਵਾਰੀ ਉਸਦੇ ਉੱਪਰ ਆ ਗਈ ਸੀ। ਪਿਤਾ ਲਖਵਿੰਦਰ ਸਿੰਘ ਖੁਦ ਬਹੁਤ ਟੁੱਟ ਚੁੱਕੇ ਸਨ। ਉਹ ਦਿਨ ਰਾਤ ਖੇਤਾਂ ਵਿੱਚ ਲੱਗੇ ਰਹਿੰਦੇ, ਪਰ ਅੰਦਰੋਂ ਉਹਨਾਂ ਦੀ ਹਾਲਤ ਬਹੁਤ ਹੀ ਮਾੜੀ ਸੀ। ਆਪਣੀ ਪਤਨੀ ਨੂੰ ਖੋ ਕੇ ਉਹਨਾਂ ਨੂੰ ਇੰਝ ਲੱਗਦਾ ਸੀ ਜਿਵੇਂ ਜ਼ਿੰਦਗੀ ਦਾ ਇੱਕ ਹਿੱਸਾ ਹੀ ਖਤਮ ਹੋ ਗਿਆ ਹੋਵੇ।
ਕਈ ਵਾਰ ਰਾਤ ਨੂੰ ਉਹ ਚੁੱਪਚਾਪ ਖੇਤਾਂ ਵਿੱਚ ਬੈਠ ਕੇ ਰੋ ਲੈਂਦਾ, ਪਰ ਕਿਸੇ ਸਾਹਮਣੇ ਆਪਣਾ ਦੁੱਖ ਨਾ ਦੱਸਦਾ। ਪਰ ਘਰ ਆਉਂਦੇ ਹੀ ਧੀ ਨੂੰ ਹੌਸਲਾ ਦੇਣਾ ਸ਼ੁਰੂ ਕਰ ਦਿੰਦਾ ਕਿ ਥੋੜ੍ਹਾ ਜਿਹਾ ਹੱਸ ਲੈ। ਮਨਪ੍ਰੀਤ ਨੇ ਸਕੂਲ ਜਾਣਾ ਵੀ ਘਟਾ ਦਿੱਤਾ। ਜਦੋਂ ਅਧਿਆਪਿਕਾ ਨੇ ਪੁੱਛਦੇ ਹਨ, ਤੂੰ ਕਿਉਂ ਨਹੀਂ ਆਉਂਦੀ ਬੇਟਾ ਸਕੂਲ? ਤਾਂ ਉਹ ਅੱਖਾਂ ਚੋੜ ਕੇ ਹੌਲੀ ਆਵਾਜ਼ ਵਿੱਚ ਕਹਿੰਦੀ ਹੈ, ਸਰ ਜੀ, ਘਰ ਦਾ ਕੰਮ ਕੌਣ ਕਰੂਗਾ ਜੇ ਮੈਂ ਸਕੂਲ ਆਵਾਂਗੀ ਤਾਂ? ਪਿਤਾ ਜੀ ਇਕੱਲੇ ਸਾਰਾ ਕੰਮ ਨਹੀਂ ਕਰ ਸਕਦੇ ਹਨ। ਹੌਲੇ-ਹੌਲੇ ਉਸ ਦੇ ਸੁਪਨੇ ਹੁਣ ਦੱਬਣ ਲੱਗ ਪਏ ਸੀ। ਉਹ ਹਮੇਸ਼ਾ ਡਾਕਟਰ ਬਣਨ ਦੀ ਖੁਆਇਸ਼ ਰੱਖਦੀ ਸੀ, ਕਿਉਂਕਿ ਮਾਂ ਦੀਆਂ ਦਵਾਈਆਂ ਨਾ ਮਿਲਣ ਕਾਰਨ ਹੀ ਉਸ ਦੀ ਜ਼ਿੰਦਗੀ ਘੱਟ ਗਈ ਸੀ ਤੇ ਉਹ ਚਾਹੁੰਦੀ ਸੀ ਕਿ ਉਹ ਡਾਕਟਰ ਬਣ ਕੇ ਗਰੀਬਾਂ ਦੀ ਸੇਵਾ ਕਰੇ। ਪਰ ਹੁਣ ਸੁਪਨਾ ਧੂੰਏਂ ਵਾਂਗ ਹਵਾ ਵਿੱਚ ਵਹਿ ਗਿਆ। ਇੱਕ ਸ਼ਾਮ ਉਸ ਦਾ ਪਿਤਾ ਉਸ ਦੇ ਕੋਲ ਬੈਠਿਆ ਤੇ ਕਹਿਣ ਲੱਗਾ, ਮਨਪ੍ਰੀਤ, ਤੂੰ ਮੇਰੀ ਹਿੰਮਤ ਹੈ, ਪਰ ਮੈਂ ਵੇਖਦਾ ਹਾਂ ਤੇਰੀਆਂ ਅੱਖਾਂ ਵਿੱਚ ਦਰਦ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਪੜ੍ਹਾਈ ਆਪਣੀ ਜਾਰੀ ਰੱਖੇਂ। ਪਰ ਗੱਲ ਅਧੂਰੀ ਛੱਡ ਕੇ ਉਸਦੇ ਪਿਤਾ ਦੀਆਂ ਅੱਖਾਂ ਭਰ ਆਈਆਂ। ਮਨਪ੍ਰੀਤ ਨੇ ਉਸਦਾ ਹੱਥ ਫੜ ਕੇ ਕਿਹਾ, ਪਿਤਾ ਜੀ, ਜਦੋਂ ਘਰ ਹੀ ਨਹੀਂ ਸੰਭਲਦਾ ਤਾਂ ਕਿਹੜੀ ਪੜ੍ਹਾਈ? ਉਸ ਦਾ ਮੈਂ ਕੀ ਕਰਾਂਗੀ? ਮੈਂ ਤੁਹਾਡੇ ਨਾਲ ਹਾਂ। ਮਾਂ ਵੀ ਤਾਂ ਕਹਿੰਦੀ ਸੀ ਕਿ ਧੀ ਘਰ ਦੀ ਲਾਜ ਹੁੰਦੀ ਹੈ। ਇਸ ਗੱਲ ਤੋਂ ਬਾਅਦ ਲਖਵਿੰਦਰ ਸਿੰਘ ਚੁੱਪ ਹੋ ਗਏ। ਉਹ ਜਾਣਦੇ ਸਨ ਕਿ ਧੀ ਸਹੀ ਕਹਿ ਰਹੀ ਹੈ, ਪਰ ਉਹਨਾਂ ਦੇ ਦਿਲ ਕਿਤੇ ਅੰਦਰੋਂ ਚੀਕਦਾ ਸੀ ਕਿ ਮੇਰੀ ਬੇਟੀ ਦੇ ਸੁਪਨੇ ਨਾ ਮਰ ਜਾਣ ਕਿਤੇ ਮੇਰੇ ਕਰਕੇ। ਮਾਂ ਦੇ ਗੁਜ਼ਰਨ ਤੋਂ ਕੁਝ ਮਹੀਨੇ ਬੀਤ ਗਏ ਸਨ। ਮਨਪ੍ਰੀਤ ਹੁਣ ਪੂਰੀ ਤਰ੍ਹਾਂ ਘਰੇਲੂ ਕੰਮਾਂ ਕਾਜਾਂ ਦੀ ਜ਼ਿੰਮੇਵਾਰੀ ਨੂੰ ਨਿਭਾਉਣ ਲੱਗ ਪਈ ਸੀ ਤੇ ਹਰ ਕੰਮ ਵਿੱਚ ਨਿਪੁੰਨ ਹੋ ਗਈ ਸੀ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉਹ ਪਾਣੀ ਭਰ ਲੈਂਦੀ, ਗਾਵਾਂ ਨੂੰ ਚਾਰਾ ਪਾ ਦਿੰਦੀ ਤੇ ਫਿਰ ਖੇਤਾਂ ਵੱਲ ਪਿਤਾ ਲਈ ਖਾਣਾ ਲੈ ਕੇ ਜਾਂਦੀ। ਉਸ ਦੀ ਉਮਰ ਤਾਂ ਗੁੱਡੀਆਂ ਦੇ ਨਾਲ ਖੇਡਣ ਵਾਲੀ ਸੀ, ਪਰ ਕਿਸਮਤ ਨੇ ਉਸ ਨੂੰ ਸਮੇਂ ਤੋਂ ਪਹਿਲਾਂ ਹੀ ਬਾਲਗ ਬਣਾ ਦਿੱਤਾ। ਪਿੰਡ ਦੇ ਲੋਕ ਕਈ ਵਾਰ ਤਾਅਨਾ ਮਾਰਦੇ ਸਨ ਕਿ ਇਹ ਲਖਵਿੰਦਰ ਦੀ ਧੀ ਤਾਂ ਬਿਲਕੁਲ ਲੜਕੇ ਵਾਂਗ ਸਾਰੇ ਕੰਮ ਕਰਦੀ ਹੈ। ਵੇਖੋ ਵੇਖੋ ਕਿਹੋ ਜਿਹੀ ਕਿਸਮਤ ਹੈ।
ਕਿਸੇ ਨੇ ਕਦੇ ਉਸ ਦਾ ਹੌਸਲਾ ਅਫ਼ਜ਼ਾਈ ਨਹੀਂ ਸੀ ਕੀਤਾ। ਇੱਕ ਦਿਨ ਪਿੰਡ ਵਿੱਚ ਉਸ ਦੀ ਭੈਣ ਰਾਜਪ੍ਰੀਤ ਆਪਣੇ ਸਹੁਰਿਆਂ ਤੋਂ ਪੇਕਿਆਂ ਨੂੰ ਆਈ। ਮਨਪ੍ਰੀਤ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋਈ ਤੇ ਗਲੇ ਲੱਗ ਗਈ। ਪਰ ਰਾਜਪ੍ਰੀਤ ਦੀਆਂ ਅੱਖਾਂ ਵਿੱਚ ਵੀ ਅਣਜਾਣਾ ਦਰਦ ਸੀ। ਉਸ ਦਾ ਪਤੀ ਉਸ ਦੇ ਨਾਲ ਵਿਵਹਾਰ ਨਹੀਂ ਸੀ ਕਰਦਾ ਠੀਕ। ਉਹ ਹੌਲੀ ਆਵਾਜ਼ ਵਿੱਚ ਮਨਪ੍ਰੀਤ ਨੂੰ ਕਹਿੰਦੀ, "ਭੈਣੇ, ਕਿਸਮਤ ਸਾਡੀ ਔਰਤਾਂ ਨਾਲ ਹੀ ਕਿਉਂ ਖੇਡਦੀ ਹੈ? ਸਾਨੂੰ ਔਰਤਾਂ ਨੂੰ ਹੀ ਕਿਉਂ ਇੰਨੇ ਦੁੱਖ ਮਿਲਦੇ ਹਨ? ਅਸੀਂ ਹੀ ਇਹਨਾਂ ਦੁੱਖਾਂ ਲਈ ਕਿਉਂ ਬਣੀਆਂ ਹਨ? ਮੈਨੂੰ ਤਾਂ ਹਰ ਵੇਲੇ ਲੱਗਦਾ ਹੈ ਕਿ ਸਾਡਾ ਜਨਮ ਹੀ ਦੁੱਖ ਸਹਿਣ ਲਈ ਹੋਇਆ ਹੈ। ਸਾਰੇ ਦੁੱਖ ਔਰਤਾਂ ਦੀਆਂ ਝੋਲੀਆਂ ਵਿੱਚ ਹੀ ਆ ਡਿੱਗਦੇ ਨੇ।" ਇਹ ਸੁਣ ਕੇ ਮਨਪ੍ਰੀਤ ਦੀਆਂ ਅੱਖਾਂ ਭਰ ਗਈਆਂ। ਉਹ ਸੋਚਣ ਲੱਗੀ ਕਿ ਜੇ ਭੈਣ ਦੀ ਜ਼ਿੰਦਗੀ ਵੀ ਦੁੱਖਾਂ ਨਾਲ ਭਰੀ ਹੈ ਤਾਂ ਮੇਰੇ ਲਈ ਕੀ ਬਾਕੀ ਬਚਿਆ ਹੋਵੇਗਾ? ਮੇਰੀ ਜ਼ਿੰਦਗੀ ਵੀ ਤਾਂ ਅਜਿਹੀ ਹੀ ਹੋ ਜਾਵੇਗੀ। ਰਾਤ ਨੂੰ ਜਦੋਂ ਉਹ ਛੱਤ 'ਤੇ ਬੈਠ ਕੇ ਤਾਰਿਆਂ ਵੱਲ ਤੱਕਦੀ, ਉਸ ਦੇ ਦਿਲ ਵਿੱਚ ਹਮੇਸ਼ਾ ਇੱਕੋ ਹੀ ਸਵਾਲ ਆਉਂਦਾ ਰਹਿੰਦਾ ਸੀ ਕਿ ਹੇ ਰੱਬਾ, ਮੇਰੀ ਮਾਂ ਨੂੰ ਤੂੰ ਕਿਉਂ ਲੈ ਕੇ ਗਿਆ? ਆਖਿਰ ਕੀ ਵਿਖਾਉਣਾ ਚਾਹੁੰਦਾ ਸੀ ਤੂੰ ਮੈਨੂੰ? ਕੀ ਮੇਰੇ ਲਈ ਵੀ ਖੁਸ਼ੀਆਂ ਨਹੀਂ ਲਿਖੀਆਂ ਤੂੰ ਕਿਸਮਤ ਮੇਰੀ ਵਿੱਚ ਸਿਰਫ਼ ਦੁੱਖ ਹੀ ਲਿਖੇ ਹਨ? ਉਸ ਦਾ ਪਿਤਾ ਚਾਹੁੰਦਾ ਸੀ ਕਿ ਉਹ ਕਦੇ ਕਿਸੇ ਦੇ ਮੂੰਹੋਂ ਇਹ ਨਾ ਸੁਣੇ ਕਿ ਲਖਵਿੰਦਰ ਦੀ ਧੀ ਬਿਨਾਂ ਮਾਂ ਦੀ ਅਧੂਰੀ ਹੈ। ਇਸ ਲਈ ਉਹ ਉਸ ਦੀ ਪਰਵਰਿਸ਼ ਵਿੱਚ ਕਦੇ ਕੋਈ ਕਮੀ ਨਹੀਂ ਸੀ ਛੱਡਣਾ ਚਾਹੁੰਦਾ ਤੇ ਨਾ ਹੀ ਉਸ ਨੂੰ ਕੋਈ ਕਮੀ ਆਉਣ ਦਿੰਦਾ ਸੀ। ਆਪਣੀ ਧੀ ਦੀ ਪਰਵਰਿਸ਼ ਵਿੱਚ ਉਸਨੇ ਕੋਈ ਕਮੀ ਨਾ ਛੱਡੀ। ਪਰ ਗਰੀਬੀ ਦੇ ਬੋਝ ਹੇਠਾਂ ਹਰ ਦਿਨ ਉਹਨਾਂ ਲਈ ਇੱਕ ਨਵਾਂ ਇਮਤਿਹਾਨ ਹੁੰਦਾ ਸੀ। ਇੱਕ ਦਿਨ ਅਚਾਨਕ ਖੇਤਾਂ ਵਿੱਚ ਕੰਮ ਕਰਦੇ-ਕਰਦੇ ਪਿਤਾ ਦੀ ਤਬੀਅਤ ਬਹੁਤ ਖ਼ਰਾਬ ਹੋ ਗਈ। ਉਹ ਬੇਹੋਸ਼ ਹੋ ਕੇ ਜ਼ਮੀਨ 'ਤੇ ਡਿੱਗ ਗਏ। ਮਨਪ੍ਰੀਤ ਡਰੀ ਹੋਈ ਦੌੜ ਕੇ ਪੜੋਸੀਆਂ ਨੂੰ ਬੁਲਾਉਣ ਗਈ ਤੇ ਕਿਹਾ ਕਿ ਪਾਪਾ ਨੂੰ ਬਚਾ ਲਵੋ। ਡਾਕਟਰਾਂ ਨੇ ਆ ਕੇ ਕਿਹਾ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਕੰਮ ਦੇ ਕਾਰਨ ਕਮਜ਼ੋਰੀ ਹੋ ਗਈ ਹੈ, ਇਹਨਾਂ ਦਾ ਸਰੀਰ ਕਮਜ਼ੋਰ ਹੋ ਚੁੱਕਾ ਹੈ, ਇਲਾਜ ਲਈ ਪੈਸੇ ਲੱਗਣਗੇ। ਪਰ ਉਹ ਪੈਸੇ ਕਿੱਥੋਂ ਆਉਂਦੇ ਸਨ? ਘਰ ਦੀਆਂ ਹਾਲਾਤਾਂ ਤਾਂ ਪਹਿਲਾਂ ਹੀ ਤੰਗ ਸਨ। ਡਾਕਟਰ ਦੇ ਬੋਲ ਮਨਪ੍ਰੀਤ ਦੇ ਦਿਲ ਉੱਤੇ ਹਥੌੜੇ ਵਾਂਗ ਜਾ ਵੱਜੇ। ਇਲਾਜ ਲਈ ਪੈਸੇ ਲੱਗਣਗੇ, ਉਹਨਾਂ ਦੇ ਘਰ ਵਿੱਚ ਤਾਂ ਰੋਟੀ ਮੁਸ਼ਕਲ ਨਾਲ ਹੀ ਬਣਦੀ ਸੀ।
ਦਵਾਈ ਲਈ ਪੈਸੇ ਕਿੱਥੋਂ ਆਉਣਗੇ? ਮਨਪ੍ਰੀਤ ਦੇ ਪਿਤਾ ਲਖਵਿੰਦਰ ਸਿੰਘ ਮੰਜੇ ਉੱਤੇ ਪਏ ਰਹਿੰਦੇ ਹਨ। ਦਿਨ ਪ੍ਰਤੀ ਦਿਨ ਉਹ ਹੋਰ ਕਮਜ਼ੋਰ ਹੁੰਦੇ ਸਨ। ਸਰੀਰ ਉਹਨਾਂ ਦਾ ਕਮਜ਼ੋਰੀ ਨੂੰ ਫੜਦਾ ਜਾ ਰਿਹਾ ਸੀ। ਮਨਪ੍ਰੀਤ ਅੱਖਾਂ 'ਚ ਲੁਕਾਇਆ ਹੋਇਆ ਅੱਥਰੂਆਂ ਨਾਲ ਉਹਨਾਂ ਨੂੰ ਦਲੀਆ, ਖੀਰ ਜਾਂ ਦੁੱਧ ਬਣਾ ਕੇ ਦੇ ਦਿੰਦੀ ਤੇ ਕਹਿੰਦੀ ਕਿ ਪਾਪਾ, ਤੁਸੀਂ ਠੀਕ ਹੋ ਜਾਵੋਗੇ, ਫਿਕਰ ਨਾ ਕਰੋ। ਪਰ ਉਸਨੂੰ ਪਤਾ ਸੀ ਕਿ ਇਹ ਖੁਰਾਕ ਕਾਫੀ ਨਹੀਂ ਹੈ। ਦਵਾਈਆਂ ਬਿਨਾਂ ਬਿਮਾਰੀ ਵੱਧਦੀ ਜਾ ਰਹੀ ਸੀ। ਘਰ ਦੀ ਹਾਲਤ ਵੇਖ ਕੇ ਮਨਪ੍ਰੀਤ ਨੇ ਹੌਸਲਾ ਕੀਤਾ। ਉਸਨੇ ਸੋਚਿਆ ਕਿ ਹੁਣ ਮੈਂ ਹੀ ਕੁਝ ਕਰਾਂਗੀ ਤੇ ਆਪਣੇ ਪਾਪਾ ਦੀ ਜਾਨ ਬਚਾਵਾਂਗੀ। ਜੇ ਪਿਤਾ ਜੀ ਲਈ ਪੈਸੇ ਨਾ ਇਕੱਠੇ ਕੀਤੇ ਤਾਂ ਮੈਂ ਵੀ ਮਾਂ ਵਾਂਗ ਉਹਨਾਂ ਨੂੰ ਖੋ ਬੈਠਾਂਗੀ। ਮੈਂ ਪਹਿਲਾਂ ਹੀ ਆਪਣੀ ਮਾਂ ਨੂੰ ਖੋ ਲਿਆ ਹੈ, ਹੁਣ ਪਿਓ ਨੂੰ ਨਹੀਂ ਖੋਣਾ। ਉਹ ਪਿੰਡ ਵਿੱਚ ਘਰ-ਘਰ ਜਾ ਕੇ ਲੋਕਾਂ ਦੇ ਕੰਮ ਕਰਨ ਲੱਗ ਪਈ। ਕਿਸੇ ਦੇ ਘਰ ਚਾਰਾ ਕੱਟ ਦਿੰਦੀ, ਕਿਸੇ ਦੇ ਘਰ ਦੀ ਸਾਫ਼-ਸਫਾਈ ਜਾਂ ਕਿਸੇ ਦੇ ਬੱਚਿਆਂ ਨੂੰ ਸਕੂਲ ਛੱਡ ਆਉਂਦੀ। ਬਦਲੇ ਵਿੱਚ ਲੋਕ ਉਸਨੂੰ ਕੁਝ ਰੁਪਏ ਜਾਂ ਅਨਾਜ ਦੇ ਦਿੰਦੇ। ਪਿੰਡ ਦੀਆਂ ਔਰਤਾਂ ਹੌਲੀ-ਹੌਲੀ ਕਹਿੰਦੀਆਂ ਸੀ ਕਿ ਵੇਖੋ, ਇਹ ਲਖਵਿੰਦਰ ਦੀ ਧੀ ਹੈ। ਕਿਹੜਾ ਹਿੰਮਤੀ ਮਨ ਬਣਾਇਆ ਹੈ ਇਸਨੇ, ਜੋ ਹੁਣ ਤੱਕ ਟੁੱਟੀ ਹੀ ਨਹੀਂ। ਪਰ ਦੁੱਖਾਂ ਨੇ ਤਾਂ ਇਸ ਦਾ ਬਚਪਨ ਹੀ ਖਾ ਲਿਆ। ਬਚਪਨ 'ਚ ਮਾਂ ਦਾ ਸਹਾਰਾ ਉੱਜੜ ਗਿਆ ਤੇ ਹੁਣ ਪਿਓ ਬਿਸਤਰੇ 'ਤੇ ਪਿਆ ਏ। ਸ਼ਾਮ ਨੂੰ ਜਦੋਂ ਉਹ ਘਰ ਵਾਪਸ ਆਉਂਦੀ, ਪਿਤਾ ਨੂੰ ਦਵਾਈ ਖਰੀਦ ਕੇ ਦਿੰਦੀ ਤੇ ਕਹਿੰਦੀ, ਪਿਤਾ ਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਜ਼ਰੂਰ ਠੀਕ ਹੋ ਜਾਵੋਗੇ, ਸਭ ਹੌਲੀ-ਹੌਲੀ ਸਹੀ ਹੋ ਜਾਊਗਾ। ਲਖਵਿੰਦਰ ਉਸ ਦੀਆਂ ਅੱਖਾਂ ਵਿੱਚ ਤੱਕ ਕੇ ਕਹਿੰਦਾ, ਬੇਟੀ, ਮੈਂ ਤੇਰੇ ਕਰਕੇ ਹੀ ਜੀ ਰਿਹਾ ਹਾਂ, ਤੂੰ ਹੀ ਤਾਂ ਇੱਕ ਮੇਰਾ ਸਹਾਰਾ ਹੈ। ਜੇ ਤੂੰ ਨਾ ਹੁੰਦੀ ਤਾਂ ਮੈਂ ਕਦੋਂ ਦਾ ਹੀ ਹਾਰ ਜਾਂਦਾ ਤੇ ਆਪਣੀ ਜ਼ਿੰਦਗੀ ਨੂੰ ਖੋ ਬਹਿੰਦਾ। ਪਰ ਮਨਪ੍ਰੀਤ ਨੂੰ ਅੰਦਰੋਂ ਪਤਾ ਸੀ ਕਿ ਉਸ ਦੀ ਜ਼ਿੰਦਗੀ ਇੱਕ ਲੜਾਈ ਬਣ ਚੁੱਕੀ ਹੈ। ਇੱਕ ਪਾਸੇ ਗਰੀਬੀ ਤੇ ਦੂਜੇ ਪਾਸੇ ਬਿਮਾਰੀ ਤੇ ਤੀਜੇ ਪਾਸੇ ਲੋਕਾਂ ਦੇ ਤਾਅਨੇਬਾਜ਼ੀਆਂ, ਇਹ ਸਭ ਕੁਝ ਉਸਨੂੰ ਸਹਿਣਾ ਪੈਂਦਾ ਸੀ। ਇੱਕ ਰਾਤ ਉਹ ਛੱਤ 'ਤੇ ਬੈਠੀ ਆਕਾਸ਼ ਵੱਲ ਵੇਖ ਰਹੀ ਸੀ। ਤਾਰੇ ਉਸਨੂੰ ਆਪਣੇ ਵੱਲ ਖਿੱਚਦੇ ਜਾਪ ਰਹੇ ਸੀ। ਉਸ ਦੀਆਂ ਅੱਖਾਂ ਵਿੱਚ ਮਾਂ ਦੀ ਸੂਰਤ ਉੱਭਰ ਆਈ। ਉਹ ਹੌਲੀ ਆਵਾਜ਼ ਵਿੱਚ ਬੋਲੀ, ਮਾਂ, ਤੂੰ ਜਿੱਥੇ ਵੀ ਐਂ, ਮੈਨੂੰ ਬਸ ਹਿੰਮਤ ਦੇ। ਮੈਂ ਤੇਰੇ ਸੁਪਨੇ ਪੂਰੇ ਕਰਨਾ ਚਾਹੁੰਦੀ ਹਾਂ, ਪਰ ਰਸਤਾ ਬਹੁਤ ਹੀ ਮੁਸ਼ਕਿਲ ਹੈ।
ਜ਼ਿੰਦਗੀ ਦਾ ਸਫ਼ਰ ਮਨਪ੍ਰੀਤ ਲਈ ਇੱਕ ਜੰਗ ਬਣ ਚੁੱਕਿਆ ਸੀ। ਉਸ ਦੀ ਉਮਰ ਦੀਆਂ ਹੋਰ ਕੁੜੀਆਂ ਸਕੂਲ ਜਾਂਦੀਆਂ, ਖੇਡਦੀਆਂ, ਗੀਤ ਗਾਉਂਦੀਆਂ, ਮੌਜ ਮਸਤੀ ਕਰਦੀਆਂ ਤੇ ਆਪਣੀ ਜ਼ਿੰਦਗੀ ਨੂੰ ਜਿਉਂਦੀਆਂ ਸੀ। ਪਰ ਮਨਪ੍ਰੀਤ ਦਾ ਤਾਂ ਦਿਨ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੇ ਤੇ ਰਾਤ ਪਿਤਾ ਦੀ ਸੇਵਾ ਕਰਦੇ ਹੀ ਬੀਤ ਜਾਂਦਾ। ਬਸ ਇਹੀ ਦੋ ਕੰਮ ਸੀ ਉਸਦੀ ਜ਼ਿੰਦਗੀ ਵਿੱਚ। ਉਸਦੀ ਸਭ ਤੋਂ ਵੱਡੀ ਕੁਰਬਾਨੀ ਸੀ ਸੁਪਨਿਆਂ ਤੋਂ ਹੱਥ ਧੋ ਕੇ ਬਹਿਣਾ। ਡਾਕਟਰ ਬਣਨ ਦਾ ਅਰਮਾਨ ਹਰ ਰੋਜ਼ ਉਸਦੇ ਦਿਲ ਵਿੱਚ ਚੀਕਦਾ ਸੀ, ਪਰ ਘਰ ਦੀ ਮਜਬੂਰੀ ਉਸ ਨੂੰ ਰਾਹ 'ਤੇ ਜਾਣ ਲਈ ਨਹੀਂ ਸੀ ਹਿੰਮਤ ਦਿੰਦੀ। ਕਈ ਵਾਰ ਜਦੋਂ ਉਹ ਸਕੂਲ ਦੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਲੈ ਕੇ ਜਾਂਦੇ ਵੇਖਦੀ ਤਾਂ ਉਸ ਦੀਆਂ ਅੱਖਾਂ ਭਰ ਆਉਂਦੀਆਂ ਕਿ ਕਾਸ਼ ਮੈਂ ਵੀ ਇਸ ਤਰ੍ਹਾਂ ਕਾਪੀਆਂ ਕਿਤਾਬਾਂ ਲੈ ਕੇ ਸਕੂਲ ਹੀ ਪੜ੍ਹਨ ਜਾਂਦੀ, ਪਰ ਤੁਰੰਤ ਹੀ ਆਪਣੇ ਆਪ ਨੂੰ ਫਿਰ ਸਮਝਾ ਲੈਂਦੀ, ਮੇਰੇ ਲਈ ਪਿਤਾ ਦੀ ਜ਼ਿੰਦਗੀ ਸਭ ਤੋਂ ਵੱਡੀ ਹੈ, ਸੁਪਨੇ ਫਿਰ ਕਦੇ ਪੂਰੇ ਹੋਣਗੇ। ਘਰ ਦੇ ਖਰਚੇ ਚਲਾਉਣ ਲਈ ਉਸਨੇ ਆਪਣੀਆਂ ਸੋਨੇ ਦੀਆਂ ਛੋਟੀਆਂ ਵਾਲੀਆਂ ਵੀ ਵੇਚ ਦਿੱਤੀਆਂ, ਜਿਹੜੀਆਂ ਮਾਂ ਨੇ ਉਸਦੇ ਕੰਨਾਂ ਵਿੱਚ ਛੋਟੇ ਜਿਹੇ ਬਚਪਨ ਵਿੱਚ ਹੀ ਪਾ ਦਿੱਤੀਆਂ ਸੀ। ਜਦੋਂ ਉਹ ਵੇਚਣ ਗਈ, ਦੁਕਾਨਦਾਰ ਨੇ ਕਿਹਾ, "ਬੇਟੀ, ਇਹ ਤਾਂ ਬਹੁਤ ਪੁਰਾਣੀਆਂ ਹਨ, ਵੱਡੀ ਕੀਮਤ ਨਹੀਂ ਮਿਲੇਗੀ।" ਮਨਪ੍ਰੀਤ ਨੇ ਹੌਲੀ ਜਿਹੀ ਜਵਾਬ ਦਿੱਤਾ, "ਕੀਮਤ ਤਾਂ ਮੇਰੇ ਲਈ ਯਾਦਾਂ ਦੀ ਹੈ।" ਪਰ ਮਜਬੂਰੀ ਨੇ ਉਹ ਵੀ ਵੇਚਣਾ ਲਾ ਦਿੱਤਾ। ਦੁਕਾਨ ਤੋਂ ਬਾਹਰ ਨਿਕਲ ਕੇ ਉਸਦੀ ਅੱਖਾਂ 'ਚੋਂ ਹੰਝੂ ਵਗੇ, ਪਰ ਉਸਦੇ ਚਿਹਰੇ 'ਤੇ ਹਿੰਮਤ ਦੀ ਚਾਦਰ ਪਾਈ ਸੀ। ਉਸ ਨੂੰ ਡਰ ਸੀ ਕਿ ਪਿਤਾ ਨੂੰ ਕਦੇ ਉਸਦੀ ਕੁਰਬਾਨੀ ਦਾ ਪਤਾ ਨਾ ਲੱਗ ਜਾਵੇ, ਨਹੀਂ ਤਾਂ ਉਹਨਾਂ ਦਾ ਦਿਲ ਹੋਰ ਟੁੱਟ ਜਾਵੇਗਾ। ਹਰ ਰਾਤ ਜਦੋਂ ਉਹ ਪਿਤਾ ਦੇ ਪੈਰ ਦਬਾਉਂਦੀ, ਉਹਨਾਂ ਨੂੰ ਕਹਿੰਦੀ, "ਪਿਤਾ ਜੀ, ਤੁਸੀਂ ਜਲਦੀ ਠੀਕ ਹੋ ਜਾਵੋ, ਫਿਰ ਅਸੀਂ ਦੋਵੇਂ ਮਿਲ ਕੇ ਖੇਤਾਂ ਵਿੱਚ ਕੰਮ ਕਰਾਂਗੇ ਤੇ ਖੂਬ ਸਾਰੇ ਪੈਸੇ ਕਮਾਵਾਂਗੇ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਜੀਵਾਂਗੇ। ਮੈਂ ਤੁਹਾਨੂੰ ਕਦੇ ਇਕੱਲਾ ਨਹੀਂ ਛੱਡਾਂਗੀ।" ਪਰ ਉਸਦਾ ਦਿਲ ਅੰਦਰੋਂ ਚੁੱਪਚਾਪ ਇਹ ਜਾਣਦਾ ਸੀ ਕਿ ਕਿਸਮਤ ਦਾ ਰਾਹ ਬਹੁਤ ਹੀ ਔਖਾ ਹੈ ਤੇ ਇਸ ਨਾਲ ਲੜਨਾ ਉਸ ਤੋਂ ਵੀ ਔਖਾ ਹੈ। ਮਨਪ੍ਰੀਤ ਦੀ ਹਿੰਮਤ ਪਿੰਡ ਵਾਲਿਆਂ ਨੂੰ ਵੀ ਹੈਰਾਨ ਕਰਦੀ ਸੀ ਕਿ ਇਹ ਇੱਕ ਕੁੜੀ ਇੰਨਾ ਸਭ ਕੁਝ ਕਿਵੇਂ ਕਰ ਲੈਂਦੀ ਹੈ। ਪਰ ਲੋਕਾਂ ਦੀ ਫਿਤਰਤ ਹੈ, ਜਿੱਥੇ ਹੌਸਲਾ ਵੇਖਣ ਦੀ ਲੋੜ ਹੁੰਦੀ ਹੈ, ਉੱਥੇ ਉਹ ਕਮੀ ਕੱਢਦੇ ਹਨ। ਕਈ ਔਰਤਾਂ ਆਪਸ ਵਿੱਚ ਕਹਿੰਦੀਆਂ, "ਇਹ ਕੁੜੀ ਤਾਂ ਘਰ ਘਰ ਕੰਮ ਕਰਦੀ ਫਿਰਦੀ ਹੈ, ਕਿਸੇ ਦਿਨ ਇਸ ਦਾ ਨਾਮ ਵੀ ਖ਼ਰਾਬ ਹੋ ਜਾਵੇਗਾ। ਇੱਕ ਕੁੜੀ ਲਈ ਚੰਗਾ ਨਹੀਂ ਕਿ ਉਹ ਬਾਹਰ ਫਿਰੇ।" ਦੂਜੀ ਹੱਸ ਕੇ ਕਹਿੰਦੀ ਹੈ, "ਹਾਂ ਭਾਈ, ਪਰ ਮਜਬੂਰੀ ਵੀ ਤਾਂ ਸਭ ਤੋਂ ਵੱਡੀ ਚੀਜ਼ ਹੈ, ਉਹ ਵੀ ਕੀ ਕਰੇ, ਬਿਨਾਂ ਮਾਂ ਦੇ ਧੀ ਦੇ ਲਈ ਅਜਿਹੇ ਹੀ ਦੁੱਖ ਲਿਖੇ ਹੁੰਦੇ ਹਨ।"
ਇਹ ਗੱਲਾਂ ਕਈ ਵਾਰ ਮਨਪ੍ਰੀਤ ਦੀਆਂ ਕੰਨਾਂ ਤੱਕ ਪਹੁੰਚਦੀਆਂ। ਜਦੋਂ ਇਹ ਗੱਲਾਂ ਸੁਣਦੀ ਤਾਂ ਉਸ ਨੂੰ ਬਹੁਤ ਦੁੱਖ ਹੁੰਦਾ। ਉਸ ਦਾ ਦਿਲ ਚਾਹੁੰਦਾ ਸੀ ਕਿ ਉਹ ਉੱਚੀ-ਉੱਚੀ ਰੋ ਪਵੇ, ਪਰ ਉਹ ਅੰਦਰੋਂ ਆਪਣੇ ਆਪ ਨੂੰ ਸਮਝਾਉਂਦੀ ਸੀ, ਜੋ ਲੋਕ ਮੇਰੇ ਦਰਦ ਨੂੰ ਨਹੀਂ ਸਮਝ ਸਕਦੇ, ਉਹਨਾਂ ਦੀਆਂ ਗੱਲਾਂ ਨੂੰ ਮੈਂ ਕਿਉਂ ਦਿਲ 'ਚ ਰੱਖਾਂ? ਕਿਉਂ ਆਪਣੇ ਆਪ ਨੂੰ ਮੈਂ ਉਹਨਾਂ ਦੀਆਂ ਗੱਲਾਂ ਦੇ ਕਰਕੇ ਕਮਜ਼ੋਰ ਬਣਾਵਾਂ? ਮੈਂ ਤਾਂ ਉਹਨਾਂ ਕੋਲੋਂ ਕੁਝ ਨਹੀਂ ਲੈਣਾ। ਪਰ ਪਿੰਡ ਦੀਆਂ ਕੁੜੀਆਂ ਕਦੇ-ਕਦੇ ਉਸ ਦੇ ਸਾਹਮਣੇ ਤਾਅਨਾ ਮਾਰਦੀਆਂ, ਹਾਏ ਵੇਖੋ ਤਾਂ ਸਹੀ, ਮਨਪ੍ਰੀਤ ਤਾਂ ਘਰ ਦੀ ਮਰਦ ਵਾਂਗ ਬਣ ਗਈ ਹੈ। ਇਸ ਦਾ ਕਿਹੜਾ ਵਿਆਹ ਹੋਵੇਗਾ? ਕੌਣ ਲਵੇਗਾ ਇਸ ਨੂੰ? ਇਹ ਸ਼ਬਦ ਮਨਪ੍ਰੀਤ ਦੇ ਦਿਲ ਨੂੰ ਤੀਰ ਵਾਂਗ ਚੀਰਦੇ ਸਨ। ਰਾਤ ਨੂੰ ਉਹ ਚੁੱਪਚਾਪ ਰੋ ਲੈਂਦੀ ਸੀ, ਪਰ ਪਿਤਾ ਦੇ ਸਾਹਮਣੇ ਕਦੇ ਨਹੀਂ ਸੀ ਦਿਖਾਉਂਦੀ। ਇੱਕ ਦਿਨ ਉਸ ਦੀ ਭੈਣ ਰਾਜਪ੍ਰੀਤ ਮੁੜ ਆਈ। ਉਹ ਮਨਪ੍ਰੀਤ ਨੂੰ ਗਲੇ ਲੱਗ ਕੇ ਕਹਿਣ ਲੱਗੀ, ਭੈਣੇ, ਮੈਂ ਸੁਣਿਆ ਕਿ ਲੋਕ ਤੇਰੇ ਬਾਰੇ ਗਲਤ ਗੱਲਾਂ ਕਰਦੇ ਹਨ, ਤੈਨੂੰ ਬਹੁਤ ਤਾਅਨੇ ਮਾਰਦੇ ਹਨ, ਪਰ ਤੂੰ ਚਿੰਤਾ ਨਾ ਕਰ, ਰੱਬ ਨੇ ਤੇਰੇ ਲਈ ਜ਼ਰੂਰ ਕੁਝ ਵਧੀਆ ਸੋਚਿਆ ਹੋਵੇਗਾ। ਮਨਪ੍ਰੀਤ ਨੇ ਭੈਣ ਦੀਆਂ ਅੱਖਾਂ ਵੱਲ ਵੇਖਿਆ ਤੇ ਕਿਹਾ, ਭੈਣੇ, ਮੈਂ ਤਾਂ ਹੁਣ ਖੁਸ਼ੀਆਂ ਦੇ ਸੁਪਨੇ ਹੀ ਛੱਡ ਦਿੱਤੇ। ਹੁਣ ਮੇਰੇ ਲਈ ਸਭ ਤੋਂ ਵੱਡਾ ਸੁੱਖ ਇਹੀ ਹੈ ਕਿ ਪਿਤਾ ਜੀ ਠੀਕ ਹੋ ਜਾਣ। ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਨਪ੍ਰੀਤ ਦੀ ਜ਼ਿੰਦਗੀ ਹੌਲੀ-ਹੌਲੀ ਇੱਕ ਅਜਿਹੀ ਕਿਤਾਬ ਬਣਦੀ ਜਾ ਰਹੀ ਸੀ, ਜਿਸ ਦੇ ਹਰ ਸਫ਼ੇ 'ਤੇ ਦੁੱਖਾਂ ਦੀ ਸਿਆਹੀ ਲਿਖੀ ਹੋਈ ਸੀ। ਜਿਸ ਉਮਰ ਵਿੱਚ ਕੁੜੀਆਂ ਆਪਣੇ ਹੱਥਾਂ ਉੱਤੇ ਮਹਿੰਦੀ ਦੇ ਸੁਪਨੇ ਸਜਾਉਂਦੀਆਂ ਸਨ, ਉਸ ਉਮਰ ਵਿੱਚ ਮਨਪ੍ਰੀਤ ਦੇ ਹੱਥ ਸਿਰਫ਼ ਮਿਹਨਤ ਨਾਲ ਰੰਗੇ ਜਾ ਰਹੇ ਸੀ। ਇੱਕ ਦਿਨ ਪਿੰਡ ਵਿੱਚ ਜੋਤਸ਼ੀ ਆਇਆ ਸੀ। ਲੋਕ ਕਤਾਰਾਂ ਵਿੱਚ ਉਸ ਦੇ ਕੋਲ ਜਾ ਰਹੇ ਸਨ। ਮਨਪ੍ਰੀਤ ਦੀ ਭੈਣ ਰਾਜਪ੍ਰੀਤ ਨੇ ਵੀ ਮਜ਼ਾਕ-ਮਜ਼ਾਕ ਵਿੱਚ ਕਿਹਾ, ਚੱਲ ਭੈਣੇ, ਤੇਰੇ ਵੀ ਨਸੀਬ ਵੇਖੀਏ ਕਿਹੋ ਜਿਹੇ ਹਨ। ਮਨਪ੍ਰੀਤ ਨੇ ਹੱਥ ਅੱਗੇ ਕੀਤਾ। ਜੋਤਸ਼ੀ ਨੇ ਉਸਦੀ ਹਥੇਲੀ ਨੂੰ ਦੇਖਿਆ ਤੇ ਕੁਝ ਸਮਾਂ ਚੁੱਪ ਰਿਹਾ। ਫਿਰ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਤੇਰੀ ਜ਼ਿੰਦਗੀ ਦੁੱਖਾਂ ਨਾਲ ਭਰੀ ਹੋਈ ਹੈ ਬੇਟੀ। ਤੂੰ ਬਚਪਨ ਤੋਂ ਹੀ ਬਹੁਤ ਸਾਰੇ ਦੁੱਖ ਦੇਖਦੀ ਆ ਰਹੀ ਹੈ, ਪਰ ਤੂੰ ਹਿੰਮਤ ਵਾਲੀ ਵੀ ਬਹੁਤ ਹੈ ਤੇ ਉਹਨਾਂ ਦੁੱਖਾਂ ਨਾਲ ਮੁਕਾਬਲਾ ਕਰ ਰਹੀ ਹੈ। ਤੇਰੇ ਕਰਮ ਤੇਰੀਆਂ ਰੇਖਾਵਾਂ ਤੋਂ ਵੱਧ ਮਜ਼ਬੂਤ ਹਨ। ਇਹ ਗੱਲ ਸੁਣ ਕੇ ਮਨਪ੍ਰੀਤ ਹੱਸਣ ਲੱਗ ਪਈ, ਪਰ ਉਸ ਦੇ ਅੰਦਰ ਤੂਫਾਨ ਉੱਠਦਾ ਹੈ।
ਰਾਤ ਨੂੰ ਉਹ ਆਪਣੇ ਹੱਥਾਂ ਦੀਆਂ ਰੇਖਾਵਾਂ ਵੱਲ ਤੱਕਦੀ ਹੈ ਤੇ ਸੋਚਦੀ ਹੈ, ਜੇ ਮੇਰੇ ਨਸੀਬਾਂ ਵਿੱਚ ਖੁਸ਼ੀ ਹੀ ਨਹੀਂ ਤਾਂ ਮੈਂ ਕੀ ਸਾਰੀ ਉਮਰ ਇਹੋ ਜਿਹੇ ਦੁੱਖ ਹੀ ਸਹਾਂਗੀ? ਮੈਂ ਇਸ ਤਰ੍ਹਾਂ ਦੀ ਜ਼ਿੰਦਗੀ 'ਚੋਂ ਕਦੇ ਬਾਹਰ ਨਹੀਂ ਆ ਪਾਵਾਂਗੀ। ਉਸ ਦੇ ਪਿਤਾ ਉਸ ਦੀਆਂ ਅੱਖਾਂ ਵਿਚਲਾ ਦਰਦ ਸਮਝ ਲੈਂਦੇ ਸਨ। ਇੱਕ ਰਾਤ ਉਹ ਕਹਿੰਦੇ, ਬੇਟੀ, ਲੋਕ ਨਸੀਬਾਂ ਦੀਆਂ ਲਕੀਰਾਂ ਵੇਖਦੇ ਹਨ, ਪਰ ਮੈਂ ਤੇਰੇ ਹੌਸਲੇ ਦੀ ਲਕੀਰ ਨੂੰ ਵੇਖਦਾ ਹਾਂ। ਤੂੰ ਮੇਰੀ ਸ਼ਾਨ ਹੈ। ਰੱਬ ਜ਼ਰੂਰ ਤੇਰੇ ਲਈ ਰਾਹ ਖੋਲ੍ਹੇਗਾ। ਰੱਬ ਤੈਨੂੰ ਪਰਖ ਰਿਹਾ ਹੈ। ਰੱਬ ਜ਼ਰੂਰ ਇੱਕ ਨਾ ਇੱਕ ਦਿਨ ਤੇਰੇ ਉੱਪਰ ਮਿਹਰਬਾਨ ਹੋਵੇਗਾ। ਮਨਪ੍ਰੀਤ ਨੇ ਉਹਨਾਂ ਦੇ ਪੈਰਾਂ 'ਤੇ ਹੱਥ ਰੱਖ ਕੇ ਕਿਹਾ, ਪਿਤਾ ਜੀ, ਮੇਰੇ ਲਈ ਸਭ ਤੋਂ ਵੱਡਾ ਰਾਹ ਤਾਂ ਤੁਸੀਂ ਹੀ ਹੋ। ਜਦ ਤੱਕ ਤੁਸੀਂ ਮੇਰੇ ਨਾਲ ਹੋ। ਇੱਕ ਸੀ ਆਸ, ਜੋ ਉਸ ਨੂੰ ਹੌਸਲਾ ਦਿੰਦੀ ਸੀ ਕਿ ਕਦੇ ਨਾ ਕਦੇ ਸਭ ਕੁਝ ਠੀਕ ਹੋ ਜਾਵੇਗਾ। ਦੂਜੀ ਸੀ ਨਿਰਾਸ਼ਾ, ਜੋ ਕਹਿੰਦੀ ਸੀ ਕਿ ਉਸ ਦੀ ਜ਼ਿੰਦਗੀ ਦੇ ਰੰਗ ਸਿਰਫ਼ ਕਾਲੇ ਹਨ, ਕਦੇ ਉਸ ਨੂੰ ਸਵੇਰਾ ਨਹੀਂ ਹੋਣ ਨੂੰ ਦਿਖੇਗਾ। ਸਵੇਰੇ ਜਦੋਂ ਉਹ ਪਿਤਾ ਜੀ ਦੇ ਲਈ ਖਾਣਾ ਬਣਾਉਂਦੀ ਹੈ ਤਾਂ ਉਸ ਦੇ ਦਿਲ ਵਿੱਚ ਇੱਕ ਆਸ ਜਨਮ ਲੈਂਦੀ ਹੈ, ਜੇ ਮੈਂ ਮਿਹਨਤ ਕਰਦੀ ਰਹੀ ਤਾਂ ਪਿਤਾ ਜੀ ਇੱਕ ਦਿਨ ਪੂਰੀ ਤਰ੍ਹਾਂ ਠੀਕ ਹੋ ਜਾਣਗੇ। ਪਰ ਜਦੋਂ ਉਹ ਰਾਤ ਨੂੰ ਦਵਾਈਆਂ ਲਈ ਖਾਲੀ ਜੇਬ ਵੇਖਦੀ ਤਾਂ ਨਿਰਾਸ਼ਾ ਹੱਸ ਕੇ ਕਹਿੰਦੀ ਕਿ ਤੇਰੇ ਵੱਸ ਦੀ ਗੱਲ ਨਹੀਂ ਏ ਕੁੜੀਏ, ਬੱਸ ਕਰ। ਗਰੀਬੀ ਕਦੇ ਕਿਸੇ ਨੂੰ ਜਿਉਣ ਨਹੀਂ ਦਿੰਦੀ। ਇੱਕ ਵਾਰ ਪਿੰਡ ਵਿੱਚ ਮੇਲਾ ਲੱਗਿਆ। ਸਾਰੀਆਂ ਕੁੜੀਆਂ ਨਵੀਆਂ ਚੁੰਨੀਆਂ ਤੇ ਗਹਿਣੇ ਪਾ ਕੇ ਗਈਆਂ। ਮਨਪ੍ਰੀਤ ਵੀ ਜਾਣਾ ਚਾਹੁੰਦੀ ਸੀ। ਉਸਦਾ ਵੀ ਦਿਲ ਬਹੁਤ ਕਰਦਾ ਸੀ ਕਿ ਉਹ ਨਵੇਂ ਕੱਪੜੇ ਪਾਵੇ, ਪਰ ਉਸਦੇ ਕੋਲ ਤਾਂ ਨਵੇਂ ਕੱਪੜੇ ਨਹੀਂ ਸਨ, ਨਾ ਹੀ ਖਰਚ ਕਰਨ ਲਈ ਪੈਸੇ। ਉਹ ਘਰ ਦੀ ਛੱਤ 'ਤੇ ਬੈਠੀ ਦੂਰੋਂ ਮੇਲੇ ਦੇ ਗੀਤ ਸੁਣਦੀ ਰਹੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆਏ, ਸਿਰਫ਼ ਮੇਲੇ ਦੇ ਨਹੀਂ, ਸਗੋਂ ਆਪਣੇ ਸੁਪਨਿਆਂ ਦੇ ਵੀ, ਜੋ ਇੱਕ-ਇੱਕ ਕਰਕੇ ਟੁੱਟ ਰਹੇ ਸਨ। ਪਰ ਅਗਲੇ ਹੀ ਦਿਨ ਜਦੋਂ ਪਿਤਾ ਨੇ ਉਸ ਨੂੰ ਆਪਣੇ ਨੇੜੇ ਬਿਠਾ ਕੇ ਕਿਹਾ, ਬੇਟੀ, ਜੇ ਤੂੰ ਨਾ ਹੁੰਦੀ ਤਾਂ ਮੈਂ ਕਦੇ ਦਾ ਹਾਰ ਗਿਆ ਸੀ, ਤਾਂ ਮਨਪ੍ਰੀਤ ਦੇ ਅੰਦਰ ਇੱਕ ਆਸ ਦੁਬਾਰਾ ਜਗ ਪਈ। ਉਸ ਨੂੰ ਲੱਗਿਆ ਕਿ ਸ਼ਾਇਦ ਰੱਬ ਨੇ ਉਸ ਨੂੰ ਖਾਸ ਮਕਸਦ ਲਈ ਭੇਜਿਆ ਹੈ, ਕੁਰਬਾਨੀ ਤੇ ਸੇਵਾ ਲਈ। ਇਸੇ ਆਸ ਤੇ ਨਿਰਾਸ਼ਾ ਦੀ ਲਈ ਮਨਪ੍ਰੀਤ ਨੂੰ ਇੱਕ ਹੋਰ ਵੀ ਮਜ਼ਬੂਤ ਬਣਾਉਣਾ ਚਾਹੁੰਦੀ ਸੀ। ਪਿੰਡ ਦਾ ਸਮਾਜ ਵੀ ਇੱਕ ਵੱਡਾ ਇਮਤਿਹਾਨ ਸੀ ਮਨਪ੍ਰੀਤ ਲਈ। ਗਰੀਬੀ ਤਾਂ ਸੀ, ਪਰ ਲੋਕਾਂ ਦੀਆਂ ਗੱਲਾਂ ਉਸ ਦੀ ਜ਼ਿੰਦਗੀ ਨੂੰ ਹੋਰ ਵੀ ਮੁਸ਼ਕਲ ਬਣਾ ਰਹੀਆਂ ਸੀ। ਇੱਕ ਦਿਨ ਪਿੰਡ ਦੇ ਚੌਰਾਹੇ 'ਤੇ ਕੁਝ ਔਰਤਾਂ ਗੱਲਾਂ ਕਰ ਰਹੀਆਂ ਸੀ। ਇੱਕ ਕਹਿੰਦੀ, ਲਖਵਿੰਦਰ ਦੀ ਧੀ ਤਾਂ ਘਰ-ਘਰ ਫਿਰਦੀ ਹੈ, ਕੰਮ ਕਰਦੀ ਹੈ, ਕੁੜੀਆਂ ਲਈ ਇਹ ਗੱਲ ਚੰਗੀ ਨਹੀਂ ਹੁੰਦੀ। ਦੂਜੀ ਤੁਰੰਤ ਜੋੜਦੀ ਹੈ, ਹਾਂ ਭਾਈ, ਕੱਲ੍ਹ ਨੂੰ ਵਿਆਹ ਕਿਵੇਂ ਹੋਵੇਗਾ ਇਸ ਦਾ? ਲੋਕ ਤਾਂ ਪਹਿਲਾਂ ਹੀ ਗੱਲਾਂ ਬਣਾਉਣ ਲੱਗ ਪਏ ਹਨ।
ਇਹ ਗੱਲਾਂ ਮਨਪ੍ਰੀਤ ਦੇ ਕੰਨਾਂ ਤੱਕ ਪਹੁੰਚੀਆਂ। ਉਸ ਦੇ ਦਿਲ ਵਿੱਚ ਇੱਕ ਤਿੱਖਾ ਦਰਦ ਜਾਗਿਆ। ਉਹ ਆਪਣੇ ਆਪ ਨੂੰ ਬੋਲ ਪਈ ਕਿ ਲੋਕ ਤਾਂ ਸਦਾ ਗੱਲਾਂ ਹੀ ਕਰਦੇ ਰਹਿੰਦੇ ਹਨ। ਜੇ ਮੈਂ ਕੰਮ ਨਾ ਕਰਾਂ ਤਾਂ ਪਿਤਾ ਜੀ ਦੀ ਦਵਾਈ ਕਿਵੇਂ ਆਵੇਗੀ, ਰੋਟੀ ਕਿਵੇਂ ਪੱਕੇਗੀ? ਪਰ ਫਿਰ ਵੀ ਇਹ ਤਾਅਨੇ ਉਸ ਦੀ ਰੂਹ ਨੂੰ ਜ਼ਖਮੀ ਕਰ ਰਹੇ ਸਨ। ਪਿੰਡ ਦੇ ਕੁਝ ਚੰਗੇ ਲੋਕ ਵੀ ਸਨ, ਗੁਰਮੁਖ ਕਾਕਾ, ਜੋ ਉਸ ਦੇ ਘਰ ਦੇ ਨੇੜੇ ਰਹਿੰਦੇ ਹਨ। ਇੱਕ ਦਿਨ ਉਸ ਦੇ ਕੋਲ ਆਏ ਤੇ ਕਹਿੰਦੇ, "ਬੇਟੀ, ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਆ ਕਰ। ਇਹ ਦੁਨੀਆ ਤਾਂ ਹਮੇਸ਼ਾ ਤਾਅਨਾ ਹੀ ਮਾਰਦੀ ਹੈ। ਤੂੰ ਤਾਂ ਬਹੁਤ ਵੱਡੀ ਹਿੰਮਤ ਵਾਲੀ ਕੁੜੀ ਏਂ। ਤੇਰੇ ਵਰਗੀ ਧੀ ਤਾਂ ਕਿਸੇ ਕਿਸਮਤ ਵਾਲੇ ਨੂੰ ਹੀ ਮਿਲਦੀ ਹੈ।" ਮਨਪ੍ਰੀਤ ਦੇ ਦਿਲ ਨੂੰ ਥੋੜ੍ਹੀ ਜਿਹੀ ਤਸੱਲੀ ਮਿਲੀ, ਪਰ ਉਸ ਨੂੰ ਪਤਾ ਸੀ ਕਿ ਸਮਾਜ ਕਦੇ ਵੀ ਔਰਤ ਦੀਆਂ ਕੁਰਬਾਨੀਆਂ ਨੂੰ ਨਹੀਂ ਵੇਖਦਾ, ਸਿਰਫ਼ ਤਾਅਨੇ ਹੀ ਮਾਰਦਾ ਹੈ, ਸਗੋਂ ਉਸ ਦੇ ਕਦਮਾਂ 'ਤੇ ਹੀ ਸਵਾਲ ਚੁੱਕਦਾ ਹੈ। ਰਾਤ ਨੂੰ ਜਦੋਂ ਉਹ ਸੌ ਰਹੀ ਸੀ ਤਾਂ ਉਸ ਦੇ ਸੁਪਨੇ ਵਿੱਚ ਉਸ ਦੀ ਮਾਂ ਆਈ। ਮਾਂ ਨੇ ਬੜੇ ਪਿਆਰ ਨਾਲ ਉਸ ਦਾ ਮੱਥਾ ਚੁੰਮ ਕੇ ਕਿਹਾ, "ਧੀਏ, ਲੋਕਾਂ ਦੀਆਂ ਗੱਲਾਂ ਸੁਣਨ ਲਈ ਨਹੀਂ ਹੁੰਦੀਆਂ। ਉਹਨਾਂ ਨੂੰ ਪਿੱਛੇ ਛੱਡ ਕੇ ਅੱਗੇ ਵਧਣਾ ਸਿੱਖ। ਤੇਰੇ ਰਾਹ ਔਖੇ ਹਨ, ਪਰ ਤੂੰ ਉਹ ਰੋਸ਼ਨੀ ਹੈ ਜੋ ਅੰਧਕਾਰ ਨੂੰ ਚੀਰ ਦੇਵੇਂਗੀ।" ਸਵੇਰੇ ਜਦੋਂ ਮਨਪ੍ਰੀਤ ਦੀ ਜਾਗ ਖੁੱਲ੍ਹੀ ਤਾਂ ਉਸ ਦਾ ਚਿਹਰਾ ਨਵੇਂ ਹੌਸਲੇ ਨਾਲ ਚਮਕ ਰਿਹਾ ਸੀ। ਸਮਾਂ ਲੰਘਦਾ ਗਿਆ, ਪਰ ਘਰ ਦੀਆਂ ਮੁਸ਼ਕਲਾਂ ਘੱਟ ਹੋਣ ਦੀ ਬਜਾਏ ਹੋਰ ਵਧਦੀਆਂ ਗਈਆਂ। ਮਨਪ੍ਰੀਤ ਹਰ ਰੋਜ਼ ਸਵੇਰੇ ਤੜਕੇ ਉੱਠਦੀ, ਖੇਤਾਂ ਵਿੱਚ ਮਦਦ ਕਰਦੀ, ਫਿਰ ਲੋਕਾਂ ਦੇ ਘਰ ਲਈ ਕੰਮ 'ਤੇ ਜਾਂਦੀ। ਪਰ ਇੰਨਾ ਸਭ ਕਰਨ ਦੇ ਬਾਵਜੂਦ ਵੀ ਘਰ ਦੀਆਂ ਲੋੜਾਂ ਪੂਰੀਆਂ ਨਹੀਂ ਸੀ ਹੁੰਦੀਆਂ। ਲਖਵਿੰਦਰ ਹੁਣ ਹੋਰ ਵੀ ਕਮਜ਼ੋਰ ਹੋ ਜਾ ਰਿਹਾ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਧੀ ਉਹ ਧੀ ਦੇ ਉੱਪਰ ਬੋਝ ਬਣ ਕੇ ਰਹਿ ਗਿਆ ਹੈ। ਇੱਕ ਦਿਨ ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮਨਪ੍ਰੀਤ, ਜੇ ਮੈਂ ਨਾ ਰਹਾਂ ਤਾਂ ਸ਼ਾਇਦ ਤੇਰੀਆਂ ਮੁਸ਼ਕਲਾਂ ਹੌਲੀਆਂ ਹੋ ਜਾਣ।" ਇਹ ਸੁਣ ਕੇ ਮਨਪ੍ਰੀਤ ਦੇ ਦਿਲ 'ਤੇ ਹਥੌੜਾ ਵੱਜਿਆ। ਉਹ ਰੋਂਦਿਆਂ ਬੋਲੀ, "ਪਿਤਾ ਜੀ, ਇੱਦਾਂ ਕਿਉਂ ਕਹਿੰਦੇ ਹੋ? ਤੁਸੀਂ ਮੇਰੀ ਦੁਨੀਆ ਹੋ। ਜੇ ਤੁਸੀਂ ਨਾ ਹੋਵੋਗੇ ਤਾਂ ਮੈਂ ਕਿਸ ਲਈ ਜਿਊਣਾ ਏ?" ਪਰ ਅਸਲ ਦਰਦ ਉਹ ਸੀ ਕਿ ਜੋ ਰਿਸ਼ਤੇਦਾਰਾਂ ਤੋਂ ਮਿਲਦਾ ਸੀ। ਚਾਚਾ, ਤਾਇਆ, ਫੁੱਫੜ ਸਾਰੇ ਦੂਰ-ਦੂਰ ਰਹਿਣ ਲੱਗ ਪਏ ਸੀ। ਕਦੇ-ਕਦੇ ਜਦੋਂ ਘਰ ਆਉਂਦੇ ਤਾਂ ਤਾਅਨਾ ਹੀ ਮਾਰਦੇ, "ਕੁੜੀ ਨੂੰ ਘਰ-ਘਰ ਫਿਰਾ ਦਿੰਦਾ ਏਂ, ਸਾਡੀ ਇੱਜ਼ਤ ਵੀ ਮਿੱਟੀ 'ਚ ਮਿਲਾ ਰਿਹਾ ਏਂ।" ਸੋ ਦੋਸਤੋ, ਇਹ ਸੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਦੂਜਾ ਭਾਗ ਅਸੀਂ ਅਗਲੀ ਕਹਾਣੀ ਦੇ ਵਿੱਚ ਦਵਾਂਗੇ। ਤਦ ਤੱਕ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਵੋ ਤਾਂ ਜੋ ਤੁਹਾਨੂੰ ਕਹਾਣੀ ਦਾ ਅਗਲਾ ਭਾਗ ਵੀ ਮਿਲ ਸਕੇ। ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ।